ਸੋ ਨਿਹਾਲ, ਸਤਿ ਸ੍ਰੀ ਅਕਾਲ।
ਰਿਜ਼ਲਟ ਆ ਚੁੱਕੇ ਨੇ, ਕਿਵੇਂ ਦੇਖਦੇ ਹੋ ਇਹਨੂੰ?
ਅ, ਜੀ, ਪੋਲਿੰਗ ਹੋ ਚੁੱਕੀ ਹੈ ਜੀ, ਕਾਊਂਟਿੰਗ ਚੱਲ ਰਹੀ ਹੈ ਤੇ ਇਹਦਾ ਜਿਹੜਾ ਰਿਜ਼ਲਟ ਹੈ ਉਹ ਸ਼ਾਰਟਲੀ ਡਿਕਲੇਅਰ ਹੋ ਜਾਊਗਾ ਜੀ ਐਸਡੀਐਮ ਸਾਹਿਬ ਦੇ ਦਫ਼ਤਰ ਵੱਲੋਂ। ਤੇ ਬਾਕੀ ਸਾਰਾ ਲਾਅ ਐਂਡ ਆਰਡਰ ਨੂੰ ਲੈ ਕੇ ਸਾਡੀ ਜਿਹੜੀ ਫੋਰਸ ਹੈ ਉਹ ਡਿਪਲੋਏ ਕੀਤੀ ਹੋਈ ਹੈ ਸਾਰੀ ਲੋਕੇਸ਼ਨਸ ਤੇ, ਤੇ ਪੈਟਰੋਲਿੰਗ ਸਾਡੀ ਜਾਰੀ ਹੈ ਤੇ ਸਥਿਤੀ ਪੀਸਫੁਲ ਹੈ ਜੀ।
ਸਰ, ਕਿਵੇਂ ਦੇਖਦੇ ਹੋ ਕਿ ਜਿੱਤ ਦੇ ਜਿਹੜੇ ਉਮੀਦਵਾਰ ਨੇ ਉਹ ਜਿੱਤ ਵੀ ਚੁੱਕੇ ਨੇ, ਆਮ ਆਦਮੀ ਪਾਰਟੀ ਵੱਲੋਂ ਜਿਹੜੀ ਸੀਗੇ ਉਮੀਦਵਾਰ ਸੀ ਉਹ ਜਿੱਤੇ ਹੋਏ ਸੀਗੇ, ਪਰ ਕਿਤੇ ਨਾ ਕਿਤੇ ਕੁਝ ਲੋਕਾਂ ਵੱਲੋਂ ਜਿਹੜੇ ਉਮੀਦਵਾਰ ਨੇ ਉਹਨਾਂ 'ਚ ਰੋਸ ਪਾਇਆ ਜਾ ਰਿਹਾ ਕਿ ਧੱਕਾ ਹੋਇਆ, ਉਵੇਂ ਦਾ ਕਿਵੇਂ ਦੇਖਦੇ ਹੋ?
ਅ, ਸਾਡੇ ਕੋਲ ਕੋਈ ਵੀ ਕੰਪਲੇਂਟ ਇਸ ਤਰ੍ਹਾਂ ਦੀ ਨਹੀਂ ਆਈ ਧੱਕੇ ਨੂੰ ਲੈ ਕੇ। ਜੇ ਕਿਸੇ ਕੋਈ ਕਰਨਾ ਚਾਹੁੰਦਾ ਹੈ ਤਾਂ ਜਿਹੜਾ ਪ੍ਰੋਪਰ ਚੈਨਲ ਬਣਿਆ ਹੋਇਆ ਹੈ, ਹਦਾਇਤਾਂ ਮੁਤਾਬਕ ਜੋ ਜੋ ਰੂਲਸ ਨੇ, ਮਾਡਲ ਕੋਡ ਆਫ ਕੰਡਕਟ ਹੈ, ਉਹਦੇ ਅ, ਉਹਨੂੰ ਧਿਆਨ 'ਚ ਰੱਖ ਕੇ ਜਿਹੜੇ ਕੰਪਲੇਂਟ ਕੀਤੀ ਜਾ ਸਕਦੀ ਹੈ ਤੇ ਕੰਪਲੇਂਟ ਸਾਡੇ ਕੋਲ ਆਊਗੀ, ਅਸੀਂ ਵੈਰੀਫਾਈ ਕਰਕੇ ਜਿਹੜੀ ਬਣਦੀ ਕਾਰਵਾਈ ਹੈ ਉਹ 'ਤੇ ਕਰਾਂਗੇ ਜੀ।
ਸਰ, ਪੁਲਿਸ
ਅ, ਮਾਨਯੋਗ ਐਸਐਸਪੀ ਸਾਹਿਬ ਸੰਗਰੂਰ ਜੀ ਦੀ ਗਾਈਡੈਂਸ ਹੇਠ ਅਸੀਂ ਅੱਜ ਸਾਰੀ ਡਿਪਲੋਇਮੈਂਟ ਕਰੀ ਹੈ ਜੀ ਤੇ ਪੂਰੀ ਫੋਰਸ ਨੇ ਆਪਣੀ ਤਨਦੇਹੀ ਨਾਲ ਡਿਊਟੀ ਕਰੀ ਹੈ ਤੇ ਹੁਣ ਵੀ ਅੱਗੇ ਵੀ ਅਸੀਂ ਕਰਾਂਗੇ ਤੇ ਕੋਈ ਵੀ ਇਹੋ ਜਿਹੀ ਕੋਈ ਘਟਨਾ ਨਹੀਂ ਹੋਣ ਦੇਵਾਂਗੇ ਜੀ।
ਅੱਜ ਨਗਰ ਪੰਚਾਇਤ ਦੀਆਂ ਚੋਣਾਂ ਦੇ ਨਤੀਜੇ ਆਏ ਨੇ, ਆਮ ਆਦਮੀ ਪਾਰਟੀ ਨੇ ਚੰਗੀ ਕਾਰਗੁਜ਼ਾਰੀ ਦਿਖਾਈ ਹੈ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਦਿੜਬੇ ਦੀ ਮਿੰਨੀ ਪਾਰਲੀਮੈਂਟ ਦੀ ਚੋਣ ਹੋਈ ਹੈ, ਦਿੜਬੇ ਦੀ ਸਰਕਾਰ ਬਣੀ ਅਸਲ ਮਾਇਨੇ 'ਚ ਅੱਜ, ਠੀਕ ਹੈ ਜੀ। ਇੱਥੋਂ ਸਾਡੇ ਪਾਰਟੀ ਦੇ ਤੇਰਾਂ ਦੇ ਤੇਰਾਂ ਕੈਂਡੀਡੇਟ ਸੀਗੇ, ਜਿਹਦੇ ਵਿੱਚੋਂ ਸਾਡੇ ਗਿਆਰਾਂ ਜਿੱਤੇ ਨੇ, ਇੱਕ ਤੇ ਟੌਸ ਹੋਇਆ ਹੈਗਾ, ਇੱਕ ਇੰਡੀਪੈਂਡੈਂਟ ਜਿੱਤਿਆ ਹੈਗਾ, ਆਜ਼ਾਦ ਜਿੱਤਿਆ ਹੈਗਾ। ਇਹ ਦਿੜਬੇ ਦੇ ਵਾਸੀਆਂ ਦੀ ਜਿੱਤ ਹੋਈ ਹੈਗੀ। ਅਸੀਂ ਧੰਨਵਾਦ ਕਰਦੇ ਹਾਂ ਦਿੜਬੇ ਦੇ ਸਾਰੇ ਹੀ ਵੋਟਰਾਂ ਦਾ, ਜਿਨ੍ਹਾਂ ਨੇ ਪੂਰੇ ਜੀ ਜਾਨ ਲਾ ਕੇ ਪੂਰੀ ਮਿਹਨਤ ਕਰਕੇ ਵੋਟਾਂ ਪਾਈਆਂ ਨੇ। ਇਹ ਵੋਟਾਂ ਵਿਕਾਸ ਦੇ ਆਧਾਰ ਤੇ ਚੀਮਾ ਸਾਹਿਬ ਦੀ ਸ਼ਰਾਫਤ ਨੂੰ, ਮੁੱਖ ਮੰਤਰੀ ਸਾਹਿਬ ਦੇ ਕੰਮਾਂ ਨੂੰ ਵੋਟ ਪਈ ਹੈਗੀ। ਅਸੀਂ ਸਾਰੇ ਵੋਟਰਾਂ ਦਾ ਧੰਨਵਾਦ ਕਰਦੇ ਹਾਂ ਤੇ ਜਿੱਤੇ ਹੋਏ ਕੈਂਡੀਡੇਟ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਜੀ।
ਕੋਈ ਕੈਂਡੀਡੇਟ ਕਹੀ ਜਾਂਦੇ ਨੇ ਕਿ ਤੁਹਾ- ਸਾਡੇ ਨਾਲ ਧੱਕਾ ਹੋਇਆ, ਉਹਨਾਂ ਨੂੰ ਕਿਵੇਂ ਦੇ?
ਤੁਸੀਂ ਇਹ ਇੱਕ ਵੀ ਦਿਖਾ ਦਿਓ ਇੱਕ ਹੀ ਬੂਥ ਧੱਕਾ ਹੋਇਆ ਹੋਵੇ। ਮੈਂ ਸਵੇਰ ਦਾ ਇੱਥੇ ਇਸ ਲਈ ਨਹੀਂ ਆਇਆ ਵੀ ਤੁਸੀਂ ਇਹ ਨਾ ਕਹਦੇ ਬੰਦਾ ਵੀ ਵਾਰਡ ਦੇ ਵਿੱਚ ਆ ਕੇ ਧੱਕਾ ਕਰ ਰਹੇ ਨੇ। ਜਿੱਤਣ ਤੋਂ ਬਾਅਦ, ਰਿਜ਼ਲਟ ਆਉਣ ਤੋਂ ਬਾਅਦ ਮੈਂ ਇੱਥੇ ਆਇਆ। ਮੰਤਰੀ ਸਾਹਿਬ ਵੀ ਬਾਹਰ ਨੇ। ਧੱਕਾ ਕੌਣ ਕਰ ਗਿਆ ਜੀ ਇੱਥੇ? ਸਾਰੇ ਕੈਂਡੀਡੇਟ ਸੀਗੇ, ਸਾਰੇ ਵਰਕਰ ਨੇਗੇ, ਇੱਕ ਵੀ ਧੱਕਾ ਨਹੀਂ ਹੋਇਆ ਕਿਤੇ ਵੀ ਜੀ।
ਕਿਹਾ ਜਾਂਦਾ
ਸਮੂਥਲੀ ਚੱਲੀ ਹੈ ਜੀ, ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਸੀ।
ਪ੍ਰਸ਼ਾਸਨ ਦਾ ਪੂਰਾ ਧੰਨਵਾਦ ਜੀ, ਵੋਟਾਂ ਦਾ ਧੰਨਵਾਦ। ਪੂਰੀ ਪੀਸਫੁੱਲ, ਪੂਰੀ ਸ਼ਾਂਤੀ ਨਾਲ ਇਲੈਕਸ਼ਨ ਹੋਈ ਹੈ ਕਿ ਦਿੜਬੇ ਦੇ ਵਿੱਚ ਕਿਤੇ ਇੱਕ ਜਗ੍ਹਾ ਵੀ ਕਿਸੇ ਨਾਲ ਵੀ ਕੋਈ ਧੱਕਾ ਨਹੀਂ ਹੋਇਆ। ਕੋਈ ਬੰਦਾ ਕਹੇ ਵੀ ਧੱਕਾ, ਬਿਲਕੁਲ ਗਲਤ ਹੈ, ਧੱਕਾ ਨਹੀਂ ਹੋਇਆ। ਜੈ।
ਸਰ ਪ੍ਰਧਾਨ ਸਰ ਪ੍ਰਧਾਨ
ਕਿੰਨੀਆਂ ਸੀਟਾਂ ਲੈ ਕੇ ਤੁਸੀਂ?
ਤੇਰਾਂ ਦੇ ਵਿੱਚੋਂ ਸਾਨੂੰ ਗਿਆਰਾਂ ਸੀਟਾਂ ਤੇ ਜਿੱਤ ਪ੍ਰਾਪਤ ਕੀਤੀ ਹੈ ਵੱਡੀ ਅਸੀਂ ਨੇ। ਇੱਕ ਤੇ ਟੌਸ ਹੋ ਗਿਆ ਸੀਗਾ ਜੀ, ਉਹ ਵੀ ਸਾਡੇ ਨਾਲ ਨੇਗੇ। ਇੱਕ ਤੋਂ ਅਸੀਂ ਗਿਆਰਾਂ ਨੰਬਰ ਵਾਰਡ ਦੇ ਵਿੱਚੋਂ ਲੂਜ਼ ਕੀਤੇ ਆ, ਇੱਕ ਸੀਟ ਹਾਰਿਆਂਗੇ ਜੀ।
ਸਰ, ਜਿੱਤ ਦਾ ਤਾਂ ਹੋ ਚੁੱਕੀ ਹੈ ਤੇ ਅਗਲਾ ਜਿਹੜਾ ਤਾਜ ਉਹ ਕਿਹਦੇ ਸਿਰ ਸਾਜਣ ਦੀ ਉਮੀਦ ਹੈ?
ਦੇਖੋ, ਇਹ ਤਾਂ ਹਜੇ ਮੰਤਰੀ ਸਾਹਿਬ ਬਾਹਰ ਨੇ, ਮੰਤਰੀ ਸਾਹਿਬ ਦੱਸ ਸਕਦੇ ਨੇ ਜੀ, ਉਹ ਤਾਂ ਉਹਨਾਂ ਦਾ ਫੈਸਲਾ ਹੈਗਾ, ਇਹ ਮੈਂ ਨਹੀਂ ਦੱਸ ਸਕਦਾ।
ਸੁਨੀਲ ਜੀ, ਕਿਵੇਂ ਦੇਖਦੇ ਹੋ, ਅੱਜ ਵੱਡੀ ਜਿੱਤ ਪ੍ਰਾਪਤ ਹੋਈ ਆ ਆਮ ਆਦਮੀ ਪਾਰਟੀ ਨੂੰ?
ਪਹਿਲਾਂ ਤਾਂ ਸਾਰੇ ਇਲਾਕਾ ਵਾਸੀਆਂ ਨੂੰ, ਦਿੜਬਾ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਦਿੜਬੇ ਦੀ ਮਿੰਨੀ ਪਾਰਲੀਮੈਂਟ ਦੀ ਇਲੈਕਸ਼ਨ ਆਮ ਆਦਮੀ ਪਾਰਟੀ ਨੇ ਬੜੇ ਹੀ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਹੈ। ਤੇਰਾਂ ਵਾਰਡਾਂ ਦੇ ਵਿੱਚੋਂ ਬਾਰਾਂ ਵਾਰਡਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਹੈ। ਅਸੀਂ ਸਾਰੇ ਦਿੜਬਾ ਵਾਸੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਵਿਕਾਸ ਦੇ ਨਾਮ ਦੇ ਉੱਤੇ ਚੀਮਾ ਸਾਹਿਬ ਦੇ ਚਿਹਰੇ ਨੂੰ ਦੇਖ ਕੇ ਵੋਟ ਪਾਈ ਹੈ। ਕਿਸੇ ਵੀ ਕਿਸੇ ਵੀ ਕੈਂਡੀਡੇਟ ਨਾਲ ਕਿਸੇ ਪ੍ਰਕਾਰ ਦਾ ਕੋਈ ਧੱਕਾ ਨਹੀਂ ਕਰਿਆ। ਪੂਰੀ ਸ਼ਾਂਤਮਈ ਇਲੈਕਸ਼ਨ ਹੋਈ ਹੈ। ਪ੍ਰਵਾ- ਪ੍ਰਸ਼ਾਸਨ ਦੇ ਬਹੁਤ ਪੁਖਤਾ ਪ੍ਰਬੰਧ ਕੀਤੇ ਗਏ ਸੀਗੇ। ਸਾਰੇ ਕੈਂਡੀਡੇਟਾਂ ਨੂੰ, ਜਿੱਤਣ ਵਾਲਿਆਂ ਨੂੰ ਬਹੁਤ-ਬਹੁਤ ਮੁਬਾਰਕਾਂ।